ਜਲਾਲਾਬਾਦ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ। ਡੀਐਸਪੀ ਜਤਿੰਦਰ ਸਿੰਘ ਗਿੱਲ ਦੀ ਅਗਵਾਈ ਹੇਠ ਐਸਆਈ ਅਮਰਜੀਤ ਕੌਰ, ਥਾਣਾ ਸਦਰ ਜਲਾਲਾਬਾਦ ਦੀ ਟੀਮ ਵੱਲੋਂ ਗਸ਼ਤ ਕਰਦਿਆਂ ਇੱਕ ਦੋਸ਼ੀ ਨੂੰ ਕਾਬੂ ਕੀਤਾ, ਜਿਸ ਕੋਲੋਂ 2 ਕਿਲੋ 41 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਜਾਣਕਾਰੀ ਮੁਤਾਬਕ ਦੋਸ਼ੀ ਪਾਕਿਸਤਾਨ ਤੋਂ ਡਰੋਨ ਰਾਹੀਂ ਹੈਰੋਇਨ ਮੰਗਵਾ ਕੇ ਅੱਗੇ ਵੇਚਣ ਜਾ ਰਿਹਾ ਸੀ।
ਪੰਜਾਬ ਸਰਕਾਰ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ, ਡਰੱਗਸ ਦੇ ਅਗੇਂਸਟ ਜਿਹੜੀ ਕੈਂਪੇਨ ਚੱਲ ਰਹੀ ਹੈ, ਮੁਹਿੰਮ ਚਲਾਈ ਹੋਈ ਹੈ, ਉਹਦੇ 'ਚ ਹੀ ਜਿਹੜਾ ਜਲਾਲਾਬਾਦ ਪੁਲਿਸ ਨੂੰ ਸਫਲਤਾ ਮਿਲੀ ਹੈ। ਮੁਖਬਰ ਨੇ ਦੱਸਿਆ ਕਿ ਕੇਵਲ ਸਿੰਘ ਨਾਮ ਦਾ ਬੰਦਾ ਹੈਗਾ ਚੱਕ ਬਜੀਦਾ ਦਾ, ਹੈਰੋਇਨ ਦਾ ਸਮਗਲਰ ਹੈ ਤੇ ਉਹ ਕੰਟੀਨਿਊਸ ਜਿਹੜਾ ਹੈਗਾ ਹੁਣ ਸਮਗਲਿੰਗ ਲਿਆ ਰਿਹਾ ਸਮਾਨ ਤੇ ਡਰੋਨ ਰਾਹੀਂ ਜਿਹੜਾ ਹੈਗਾ ਉਹ ਸਮਾਨ ਲੈ ਕੇ ਆ ਰਿਹਾ। ਮੁੱਖ ਅਫਸਰ ਸਦਰ ਨੇ ਆਪਣਾ ਜਿਹੜੇ ਹੈਗਾ ਨਾਕਾਬੰਦੀ ਕੀਤੀ। ਨਾਕਾਬੰਦੀ ਦੌਰਾਨ ਜਿਹੜਾ ਹੈਗਾ ਉਹਨਾਂ ਨੂੰ ਕੇਵਲ ਸਿੰਘ ਜਿਹੜਾ ਹੈਗਾ ਉਹਨਾਂ ਦੇ ਹੱਥ ਆਇਆ ਤੇ ਉਸ ਨੂੰ ਚੈਕਿੰਗ ਦੌਰਾਨ 2 ਕਿਲੋ 40 ਗ੍ਰਾਮ ਜਿਹੜੀ ਹੈ ਹੈਰੋਇਨ ਬਰਾਮਦ ਕੀਤੀ। ਇਹ ਜਿਹੜੀ ਹੈਗੀ ਹੈ ਇਹ ਕਾਫੀ ਵੱਡੀ ਸਫਲਤਾ ਹੈ ਤੇ ਕੇਵਲ ਸਿੰਘ ਜਿਹੜਾ ਹੈਗਾ ਇਹ ਪਤਾ ਲੱਗਿਆ ਹੈਗਾ ਕਿ ਇਹਨੇ ਹੁਣ ਪਿੱਛੇ ਜੇ ਤਿੰਨ ਚਾਰ ਵਾਰ ਜਿਹੜਾ ਹੈਗਾ ਟਰਾਂਸ ਬਾਰਡਰ ਜਿਹੜੀ ਹੈਗੀ ਆ ਉਹ ਹੈਰੋਇਨ ਦੀ ਜਿਹੜੀ ਹੈਗੀ ਸਮਗਲਿੰਗ ਕਰ ਰਿਹਾ। ਸੋ ਇਹਦੇ ਚ ਜਿਹੜਾ ਹੈਗਾ ਇਹਦੇ ਚ ਡੀਪਲੀ ਜਿਹੜਾ ਹੈਗਾ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਫਾਰਵਰਡ ਬੈਕਵਰਡ ਲਿੰਕ ਦੇਖ ਕੇ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਟਰਾਂਸ ਬਾਰਡਰ ਤੇ ਪਲੱਸ ਇੱਥੋਂ ਜਿਹੜੀ ਅੱਗੇ ਸਪਲਾਈ ਹੁੰਦੀ ਹੈ, ਕਿੱਥੇ ਹੁੰਦੀ ਹੈ, ਉਹ ਸਾਰੇ ਨੂੰ ਜਿਹੜਾ ਹੈਗਾ ਅਸੀਂ ਇਹਨੂੰ ਬ੍ਰੇਕ ਕਰਾਂਗੇ ਤੇ ਜਲਦੀ ਹੀ ਜਿਹੜਾ ਹੈਗਾ ਜੋ ਇਹਦੀ ਪੁੱਛਗਿੱਛ ਚ ਆਊਗਾ ਉਹ ਅੱਗੇ ਦੱਸਿਆ ਜਾਊਗਾ। ਜੈ ਹਿੰਦ।